ਹਾਂਜੀ, ਤੁਸੀਂ ਜੁੜੇ ਹੋ Star Digital Punjab News channel ਦੇ ਨਾਲ। ਅਸੀਂ ਤੁਹਾਨੂੰ ਜਿੱਥੇ ਕਿ ਸਾਰੀ ਸੁਵਿਧਾਵਾਂ ਦੀ ਜਾਣਕਾਰੀ ਆਪਣੇ ਚੈਨਲ ਦੁਆਰਾ ਦਿੰਦੇ ਰਹਿੰਦੇ ਹਾਂ। ਕੱਲ੍ਹ ਜਿਹੜੀ ਅਸੀਂ ਵੀਡੀਓ ਅਪਲੋਡ ਕੀਤੀ ਸੀ, ਉਹ ਕੀਤੀ ਸੀ ਇਨਕਮ ਸਰਟੀਫਿਕੇਟ ਬਾਰੇ, ਕਿੰਨੇ ਡਾਕੂਮੈਂਟ ਲੱਗਦੇ ਨੇ, ਆਫਲਾਈਨ ਜਾਂ ਆਨਲਾਈਨ ਕਿਵੇਂ ਬਣਦਾ, ਤੁਸੀਂ ਸਾਡੀ ਲਿਸਟ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਸੋ ਅੱਜ ਜਿਹੜੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਉਹ ਹੈ ਰਿਹਾਇਸ਼ ਸਰਟੀਫਿਕੇਟ, ਜਿਹਨੂੰ ਕਿ Punjab Residence Certificate ਵੀ ਇੰਗਲਿਸ਼ ਦੇ ਵਿੱਚ ਕਿਹਾ ਜਾਂਦਾ ਹੈ। ਇਹ ਹੁੰਦਾ ਕੀ ਹੈ, ਪਹਿਲਾਂ ਤਾਂ ਇਹ ਜਾਣ ਲਓ। ਇੱਕ ਸਰਕਾਰੀ ਦਸਤਾਵੇਜ਼ ਹੁੰਦਾ ਜੋ ਇਹ ਸਾਬਤ ਕਰਦਾ ਹੈ ਤੁਸੀਂ ਕਿਸੇ ਵਿਸ਼ੇਸ਼ ਪਤੇ ਜਾਂ ਇਲਾਕੇ ਦੇ ਵਿੱਚ ਰਹਿ ਰਹੇ ਹੋ। ਇਹ ਸਰਟੀਫਿਕੇਟ ਅਕਸਰ ਨੌਕਰੀ, ਸਕੂਲ, ਕਾਲਜ ਦਾਖਲਾ, ਸਰਕਾਰੀ ਸਕੀਮਾਂ, ਡੋਮਿਸਾਈਲ ਆਦਿ ਲਈ ਜਿਹੜਾ ਜ਼ਰੂਰੀ ਹੁੰਦਾ ਹੈ। ਪ੍ਰਕਿਰਿਆ ਕੀ ਹੈ ਇਹਦੀ? ਆਨਲਾਈਨ ਤਰੀਕਾ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੀ ਹਾਂ। ਪੰਜਾਬ ਸਰਕਾਰ ਦੀ ਅਧਿਕਾਰਤ ਵੈਬਸਾਈਟ ਤੇ ਤੁਸੀਂ ਜਾਣਾ ਹੈ, H T T P S dot slash slash e service dot Punjab dot gov dot in ਤੇ ਜਾਣਾ ਹੈ ਤੇ ਇਹਦੇ ਵਿੱਚ ਜਾ ਕੇ ਤੁਸੀਂ ਲੌਗਇਨ ਕਰਨਾ ਹੈ ਜਾਂ ਫਿਰ ਰਜਿਸਟਰ ਕਰਨਾ ਹੈ। ਜੇ ਪਹਿਲਾਂ ਤੋਂ ਖਾਤਾ ਨਹੀਂ ਬਣਾਇਆ ਤਾਂ ਤੁਸੀਂ ਰਜਿਸਟਰ ਕਰਨਾ ਹੈ, ਜੇ ਬਣਾਇਆ ਹੋਇਆ ਤਾਂ ਲੌਗਇਨ ਕਰਨਾ ਹੈ। ਮੋਬਾਈਲ ਨੰਬਰ ਪਾ ਕੇ O T P ਰਾਹੀਂ ਤੁਸੀਂ ਰਜਿਸਟ੍ਰੇਸ਼ਨ ਕਰ ਲੈਣੀ ਹੈ। ਰੈਜ਼ੀਡੈਂਸ ਸਰਟੀਫਿਕੇਟ ਜਾਂ ਡੋਮਿਸਾਈਲ ਸਰਟੀਫਿਕੇਟ ਤੁਸੀਂ ਚੁਣ ਲੈ, ਫਾਰਮ ਭਰਨਾ ਹੈ। ਆਪਣਾ ਨਾਮ, ਪਤਾ, ਜਨਮ ਤਰੀਕ, ਆਧਾਰ ਨੰਬਰ, ਜਾਤੀ ਆਦਿ ਦੀ ਜਾਣਕਾਰੀ ਤੁਸੀਂ ਭਰਨੀ ਹੈ। ਦਸਤਾਵੇਜ਼ ਜਿਹੜੇ ਅਪਲੋਡ ਕਰਨੇ ਨੇ, ਫੀਸ ਭਰਨੀ ਨੇ ਤੇ ਸਬਮਿਟ ਕਰਨਾ ਤੇ ਰਸੀਦ ਸੰਭਾਲ ਕੇ ਰੱਖਣੀ ਹੈ। ਸਟੇਟਸ ਜਾਂਚਣ ਦੇ ਲਈ ਵੈਬਸਾਈਟ ਦਾ ਐਸ ਐਮ ਐਸ ਰਾਹੀਂ ਤੁਹਾਨੂੰ ਅਪਡੇਟ ਜਿਹੜੀ ਉਹ ਮਿਲਦੀ ਰਹੇਗੀ। ਪ੍ਰਕਿਰਿਆ ਜਿਹੜੀ ਹੈ ਆਫਲਾਈਨ ਕੀ ਹੈ? ਆਫਲਾਈਨ ਦੇ ਵਿੱਚ ਨੇੜੇ ਦੇ ਐਸ ਡੀ ਐਮ ਜਾਂ ਤਹਿਸੀਲ ਦਫ਼ਤਰ ਜਾਂ ਸਰਬ ਸੇਵਾ ਕੇਂਦਰ ਤੇ ਤੁਸੀਂ ਜਾਣਾ ਹੈ, ਫਾਰਮ ਉੱਥੋਂ ਲੈਣਾ ਹੈ, ਉੱਥੇ ਹੀ ਭਰਵਾਓ। ਲੋੜੀਂਦੇ ਦਸਤਾਵੇਜ਼ ਨਾਲ ਅਰਜ਼ੀ ਜਿਹੜੀ ਲਗਾਉਣੀ ਹੈ। ਦਸਤਾਵੇਜ਼ ਜਾਂਚ ਤੋਂ ਬਾਅਦ ਸਰਟੀਫਿਕੇਟ ਜਿਹੜਾ ਤੁਹਾਨੂੰ ਜਾਰੀ ਕੀਤਾ ਜਾਏਗਾ। ਇਹਦੇ ਵਿੱਚ ਲੱਗਦਾ ਕੀ ਕੀ ਹੈ? ਆਧਾਰ ਕਾਰਡ ਜਾਂ ਵੋਟਰ I D ਤੁਹਾਡੀ ਲੱਗਣੀ ਹੈ। ਰਿਹਾਇਸ਼ ਸਬੂਤ 'ਤੇ ਤੁਸੀਂ ਬਿਜਲੀ ਦਾ ਬਿੱਲ, ਰਾਸ਼ਨ ਕਾਰਡ, ਰਜਿਸਟਰੀ ਆਦਿ ਲਗਾ ਸਕਦੇ ਹੋ। ਜਨਮ ਸਰਟੀਫਿਕੇਟ ਜਾਂ ਸਕੂਲ ਦਾ ਸਰਟੀਫਿਕੇਟ, ਪਾਸਪੋਰਟ ਸਾਈਜ਼ ਫੋਟੋ, ਘੋਸ਼ਣਾ ਪੱਤਰ ਕਿ ਤੁਸੀਂ ਕਿੱਥੇ ਰਹਿ ਰਹੇ ਹੋ, ਗਾਰਡੀਅਨ ਦੀ ਜਾਣਕਾਰੀ ਜੇ ਬੱਚਿਆਂ ਲਈ ਬਣ ਰਿਹਾ Punjab Residence Certificate. ਸਮਾਂ ਕਿੰਨਾ ਲੱਗਦਾ ਇਹਦੇ ਵਿੱਚ? ਆਨਲਾਈਨ ਲੱਗਦੇ ਨੇ ਸੱਤ ਤੋਂ ਪੰਦਰਾਂ ਦਿਨ ਤੇ ਆਫਲਾਈਨ ਲੱਗਦੇ ਨੇ ਦਸ ਤੋਂ ਵੀਹ ਦਿਨ। ਆਫਲਾਈਨ ਦੇ ਵਿੱਚ ਅਫਸਰ ਵੈਰੀਫਿਕੇਸ਼ਨ ਹੋਣੀ ਲਾਜ਼ਮੀ ਹੈ। ਕੁਝ ਕੇਸਾਂ ਦੇ ਵਿੱਚ ਸਥਾਨਕ ਸਰਪੰਚ ਜਾਂ ਕੌਂਸਲਰ ਦੀ ਸਿਫਾਰਸ਼ ਵੀ ਜ਼ਰੂਰੀ ਹੋ ਸਕਦੀ ਹੈ। ਜੇ ਤੁਸੀਂ ਚਾਹੋ ਤਾਂ ਤੁਸੀਂ ਡਾਊਨਲੋਡ ਇਸੇ ਵੈਬਸਾਈਟ ਤੇ ਜਾ ਕੇ ਆਪਣਾ ਜਿਹੜਾ ਸਰਟੀਫਿਕੇਟ ਕਰ ਸਕਦੇ ਹੋ ਜਦੋਂ ਬਣ ਜਾਂਦਾ ਹੈ। ਸੋ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਹੈਲਪਫੁਲ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ, ਕਿਉਂਕਿ ਹੋਰ ਵੀ ਜਾਣਕਾਰੀਆਂ ਤੁਹਾਡੇ ਨਾਲ ਅੱਗੇ ਵੀ ਸਾਂਝੀਆਂ ਕਰਦੇ ਰਹਾਂਗੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।